ਉੱਘੀ ਸਮਾਜ ਸੇਵੀ ਸੰਸਥਾ ਹਿੰਦੁਸਤਾਨ ਜਨ ਸੇਵਾ ਸਮਿਤੀ ਦੇ ਚੀਫ ਅਡਵਾਈਜ਼ਰ ਡਾਕਟਰ ਮਨਜਿੰਦਰ ਸਿੰਘ ਦੀ ਅਗਵਾਈ ਹੇਠ ਪਟਿਆਲਾ ਵਿਖੇ ਰਾਸ਼ਟਰੀ ਪੱਧਰ ਦਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਪੈਰਾਮੈਡੀਕਲ ਸੇਵਾਵਾਂ ਨਿਭਾਉਣ ਵਾਲੇ ਵੱਡੀ ਗਿਣਤੀ ਡਾਕਟਰ ਸਾਹਿਬਾਨਾਂ ਨੇ ਹਿੱਸਾ ਲਿਆ। ਆਪਣੇ ਖੇਤਰ ਵਿੱਚ ਬਿਹਤਰੀਨ ਸੇਵਾਵਾਂ ਨਿਭਾਉਣ ਵਾਲੇ ਡਾਕਟਰਾਂ ਨੂੰ ਸੰਸਥਾ ਵੱਲੋਂ ਅਵਾਰਡ ਤਕਸੀਮ ਕੀਤੇ ਗਏ, ਜਿਸ ਤਹਿਤ ਮੋਗਾ ਜ਼ਿਲ੍ਹੇ ਦੇ ਉੱਘੇ ਅਲਟਰਾਨੇਟਿਵ ਡਾਕਟਰ ਜਗਦੀਪ ਸਿੰਘ ਢੋਲੇਵਾਲੀਆ ਨੂੰ ਬੈਸਟ health ਕੇਅਰ ਅਵਾਰਡ 2024 ਨਾਲ ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਡਾਕਟਰ ਜਗਦੀਪ ਸਿੰਘ ਨੇੜੇ ਐਚਪੀ ਪੈਟਰੋਲ ਪੰਪ, ਬਾਸੀ ਕੰਪਲੈਕਸ, ਜਲਾਲਾਬਾਦ ਪੂਰਬੀ, ਜ਼ਿਲ੍ਹਾ ਮੋਗਾ ਵਿਖੇ ਦਿਲਰਾਜ ਫਿਜ਼ੀਓਥੈਰੇਪੀ health ਕੇਅਰ ਸੈਂਟਰ ਰਾਹੀਂ ਮਰੀਜ਼ਾਂ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਹਨ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਜਗਦੀਪ ਸਿੰਘ। ਬੀਤੇ ਦਿਨੀ ਪਟਿਆਲਾ 'ਚ ਇੱਕ ਸਮਾਗਮ ਕਰਵਾਇਆ ਗਿਆ ਸੀ, ਜਿਹਦੇ ਵਿੱਚ ਹਿੰਦੁਸਤਾਨ ਜਨ ਸੇਵਾ ਸਮਿਤੀ ਐਨਜੀਓ ਨੇ ਇਹ ਪ੍ਰੋਗਰਾਮ ਕਰਵਾਇਆ, ਜਿਹਦੇ ਵਿੱਚ ਪੈਰਾਮੈਡੀਕਲ ਸੇਵਾਵਾਂ ਦੇਣ ਵਾਲੇ ਰਾਸ਼ਟਰੀ ਪੱਧਰ ਦੇ ਵੱਖ-ਵੱਖ ਸਟੇਟਾਂ ਤੋਂ ਡਾਕਟਰ ਸਾਹਿਬਾਨ ਪਹੁੰਚੇ, ਜਿਨ੍ਹਾਂ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ। ਮੇਰਾ ਨਾਮ ਨੋਮੀਨੇਟ ਹੋਇਆ ਤੇ ਮੈਨੂੰ ਦਾ ਬੈਸਟ health ਕੇਅਰ ਅਵਾਰਡ 2024 ਨਾਲ ਸਨਮਾਨਿਤ ਕੀਤਾ ਗਿਆ।
ਡਾਕਟਰ ਸਾਹਿਬ, ਹੋਰ ਵੀ ਕੋਈ ਅਵਾਰਡ ਮਿਲੇ ਕੋਈ ਇਸ ਖੇਤਰ ਦੇ ਵਿੱਚ ਤੁਹਾਨੂੰ?
ਜੀ, ਮੈਨੂੰ ਇਸ ਅਵਾਰਡ ਤੋਂ ਬਿਨਾਂ ਵੀ health ਕੇਅਰ ਵੱਲੋਂ, ਵੀ health ਕੇਅਰ ਦਿੱਲੀ ਵੱਲੋਂ ਇੱਕ ਐਕਸੀਲੈਂਟ ਡਾਕਟਰ ਅਵਾਰਡ ਦੇ ਨਾਲ 2024 ਨਾਲ ਸਨਮਾਨਿਤ ਕੀਤਾ ਗਿਆ ਸੀ ਔਰ ਉਸ ਤੋਂ 2 ਮਹੀਨੇ ਬਾਅਦ ਜਿਹੜਾ ਇਹ ਬੈਸਟ health ਕੇਅਰ ਅਵਾਰਡ 2024 ਮਿਲਿਆ।
ਕਿਹੜੀਆਂ-ਕਿਹੜੀਆਂ ਜਿਹੜੀਆਂ ਬਿਮਾਰੀਆਂ ਦਾ ਇਲਾਜ ਤੁਸੀਂ ਇੱਥੇ ਕਰਦੇ ਹੋ?
ਜੀ, ਅਸੀਂ ਜੀ ਜਿਵੇਂ ਆਪਣਾ ਫਿਜ਼ੀਓਥੈਰੇਪੀ ਹੋ ਗਈ, ਹੱਡੀਆਂ ਨਾਲ ਸੰਬੰਧਿਤ ਸਾਰੀਆਂ ਤਕਲੀਫਾਂ, ਇਹ ਤੋਂ ਬਿਨਾਂ ਲੀਵਰ ਨਾਲ ਸੰਬੰਧਿਤ, ਪੇਟ ਦੀਆਂ ਬਿਮਾਰੀਆਂ। ਸਾਡੇ ਕੋਲੇ ਮੈਗਨੈਟਿਕ ਐਨਾਲਾਈਜ਼ਰ ਦੁਆਰਾ ਸਰੀਰ ਦੇ ਸਾਰੇ ਦੇ ਸਾਰੇ ਟੈਸਟ ਜਿਹੜੇ ਉਹ ਹੋ ਜਾਂਦੇ ਆ। ਲਗਭਗ 40 ਦੇ ਕਰੀਬ ਟੈਸਟ ਨੇ ਜਿਹੜੇ ਅਸੀਂ ਕਰਦੇ ਹਾਂ ਔਰ ਉਹਦੇ ਵਿੱਚ ਪੇਸ਼ੈਂਟ ਦੀ ਬਿਮਾਰੀ ਨੂੰ ਡਿਫਾਈਨ ਕਰਨ ਦਾ ਬਹੁਤ ਜਿਹੜਾ ਵਧੀਆ ਤੇ ਇੱਕ ਅੱਛਾ ਤਰੀਕਾ ਹੈਗਾ। ਔਰ ਸਾਡੇ ਕੋਲੋਂ ਹੁਣ ਤੱਕ ਅਪਰੋਕਸੀਮੇਟਲੀ ਕੋਈ 1 ਲੱਖ ਦੇ ਕਰੀਬ ਪੇਸ਼ੈਂਟ ਜਿਹੜਾ ਇਹਨਾਂ 3 ਸਾਲਾਂ ਦੇ ਵਿੱਚ ਠੀਕ ਹੋ ਕੇ ਗਿਆ।
ਤੇ ਤੁਹਾਨੂੰ ਮਿਲਣਾ ਹੋਵੇ ਤੇ ਕਲੀਨਿਕ ਦਾ ਐਡਰੈਸ?
ਜੀ, ਨੇੜੇ ਐਚਪੀ ਪੈਟਰੋਲ ਪੰਪ, ਬਾਸੀ ਕੰਪਲੈਕਸ, ਜਲਾਲਾਬਾਦ ਪੂਰਬੀ, ਜਿੱਥੇ ਜ਼ਿਲ੍ਹਾ ਮੋਗਾ, ਜਿੱਥੇ ਪਿਛਲੇ 3 ਸਾਲ ਤੋਂ ਦਿਲਰਾਜ ਫਿਜ਼ੀਓਥੈਰੇਪੀ health ਕੇਅਰ ਸੈਂਟਰ ਦੇ ਨਾਮ ਤੇ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਜੀ।
ਵੀਡੀਓ ਚੰਗੀ ਲੱਗੀ ਤਾਂ ਕਰੋ ਲਾਈਕ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।